ਹਾਂਜੀ, ਆਹ ਜਟਾਵਾਂ ਵਾਲੀ ਮਾਤਾ ਤਾਂ ਮੈਨੂੰ ਲੱਗਦਾ ਤੁਸੀਂ ਕਦੇ ਭੁੱਲੇ ਨਹੀਂ ਹੋਵੋਗੇ। ਇਹਨਾਂ ਦੀਆਂ ਤੁਹਾਨੂੰ ਅਸੀਂ ਇਸ ਮਾਤਾ ਦੀਆਂ, ਜੋ ਆਪਦੇ ਆਪ ਨੂੰ ਕਹਾਉਂਦੀ ਆ ਪਖੰਡਣ ਦੀਆਂ, ਪਹਿਲਾਂ ਵੀ ਅਨੇਕਾਂ ਵੀਡੀਓਜ਼ ਦਿਖਾ ਚੁੱਕੇ ਹਾਂ, ਜਿਸ ਨੇ ਕਿ ਨਕਲੀ ਤਾਂ ਜਟਾਵਾਂ ਲਗਾਈਆਂ ਹੋਈਆਂ ਨੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੀ ਜਿਹੜੇ ਕਿ ਇਹ ਪਾਠ ਪੂਜਾ ਕਰਦੀ ਹੈ ਤੇ ਫਿਰ ਲੋਕਾਂ ਦੇ ਘਰੇ ਜਾਣ ਦਾ ਇਹ ਅਲੱਗ ਤੋਂ ਚਾਰਜ ਕਰਦੀ ਹੈ, ਕਿਉਂਕਿ ਫਿਰ ਵੀ ਮਾਤਾ ਆਪਣਾ ਟਾਈਮ ਟੂ ਟਾਈਮ ਕੱਢ ਕੇ ਕਿਸੇ ਦੇ ਘਰੇ ਜਾਂਦੀ ਹੈ ਤਾਂ ਫਿਰ ਖਰਚਾ ਪਾਣੀ ਹੋ ਹੀ ਜਾਂਦਾ ਹੈ। ਗੱਡੀਆਂ ਦਾ ਖਰਚਾ, ਡਰਾਈਵਰਾਂ ਦਾ ਖਰਚਾ, ਬਾਕੀ ਫਿਰ ਟ- ਜਿਹੜੇ ਚਿਮਟੇ ਢੋਲਕੀ ਵਾਲੇ ਨਾਲ ਰੱਖੇ ਹੋਏ ਨੇ ਉਹਦਾ ਖਰਚਾ, ਤੇ ਫਿਰ ਇੰਨੀ ਕੁ ਪੇਮੈਂਟ ਤਾਂ ਇਹਦੀ ਬਣਦੀ ਆ। ਜੇਕਰ ਕੋਈ ਘਰ ਦੇ ਵਿੱਚ ਕੋਈ ਨਵਾਂ ਘਰ ਖਰੀਦਦਾ, ਲੋਕ ਇਹਨਾਂ ਪਖੰਡੇ ਨੂੰ ਆਪਣੇ ਘਰੇ ਲਿਜਾ ਕੇ ਪੂਠਾ ਪੂਜਾ ਪਾਠ ਕਰਵਾਉਂਦੇ ਨੇ ਕਿ ਸਾਡੇ ਘਰੇ ਅੱਜ ਮਾਤਾ ਆਈ, ਉਹਨੇ ਸਾਡੇ ਐਦਾਂ ਕੀਤਾ। ਜੇ ਕਿਸੇ ਨੇ ਕੋਈ ਗੱਡੀ ਜਾਂ ਕੋਈ ਨਵੀਂ ਚੀਜ਼ ਖਰੀਦੀ ਆ ਤਾਂ ਵੀ ਇਹਨਾਂ ਪਖੰਡੀਆਂ ਦੇ ਕੋਲੋਂ ਉਦਘਾਟਨ ਕਰਵਾਉਂਦੇ ਨੇ। ਕੀ ਗੱਲ, ਪੈਸਾ ਤੁਹਾਡਾ ਲੱਗਿਆ, ਮਿਹਨਤ ਤੁਸੀਂ ਕੀਤੀ, ਤੁਸੀਂ ਆਪਣੀ ਮਿਹਨਤ ਨਾਲ ਚੀਜ਼ ਬਣਾਈ ਹੈ, ਗੱਡੀ ਤੁਸੀਂ ਆਪਣੀ ਮਿਹਨਤ ਦੇ ਪੈਸੇ ਨਾਲ ਖਰੀਦੀ ਹੈ, ਕਿ ਬਾਬੇ ਨੇ ਤੁਹਾਨੂੰ ਆਪਦੇ ਖਜ਼ਾਨੇ ਚੋਂ ਦਿੱਤਾ? ਘਰ ਤੁਸੀਂ ਆਪਣੀ ਮਿਹਨਤ ਕਰਕੇ ਬਣਾਇਆ ਤੇ ਉੱਥੇ ਤੁਸੀਂ ਪੂਜਾ ਪਾਠ ਅਜਿਹੇ ਲੋਕਾਂ ਤੋਂ ਕਰਵਾਉਂਦੇ ਹੋ। ਕੀ ਗੱਲ, ਇਹਨਾਂ ਦੀ ਕੀ ਦੇਣ ਆ ਤੁਹਾਡੇ ਘਰ ਦੇ ਵਿੱਚ? ਤੇ ਇਹ ਲੋਕ ਬਲਕਿ ਤੁਹਾਡੇ ਘਰ ਦੇ ਘਰੇ ਆਉਂਦੇ ਨੇ, ਪਾਠ ਕਰਦੇ ਨੇ ਕਿ ਹਾਂ ਤੁਹਾਡੇ ਘਰ ਦੇ ਵਿੱਚ ਤਰੱਕੀ ਰਹੂਗੀ, ਬਰਕਤ ਰਹੂਗੀ। ਆਪਣੇ ਆਪ ਸੱਚੇ ਮਨ ਨਾਲ ਤੁਸੀਂ ਕਿਸੇ ਵੀ ਅਹ ਜਿਹੜਾ ਕਿ ਪਰਮਾਤਮਾ ਨੂੰ ਧਿਆ ਲਓ, ਕਿਸੇ ਨੂੰ ਵੀ ਜਿਸ ਨੂੰ ਤੁਸੀਂ ਮੰਨਦੇ ਹੋ, ਉਹਨੂੰ ਸੱਚੇ ਦਿਲੋਂ ਤੁਸੀਂ ਆਪਣੇ ਮਨ ਦੇ ਵਿੱਚ ਮੰਨਣਾ ਸ਼ੁਰੂ ਕਰ ਦਿਓ, ਤੁਹਾਨੂੰ ਇਹਨਾਂ ਪਖੰਡੀਆਂ ਦੀ ਲੋੜ ਹੀ ਨਹੀਂ ਪੈਣੀ, ਕਿਰਪਾ ਆਪਣੇ ਆਪ ਹੋ ਜਾਣੀ ਆ। ਪਰ ਤੁਹਾਨੂੰ ਲੱਗਦਾ ਕਿ ਇਹ ਪਖੰਡੀ ਤੁਹਾਡੇ ਘਰਾਂ ਦੇ ਵਿੱਚ ਆਉਣਗੇ, ਪਖੰਡੀਆਂ ਦੇ ਤੁਹਾਡੇ ਘਰਾਂ ਦੇ ਵਿੱਚ ਪੈਰ ਪੈਣਗੇ ਤਾਂ ਤੁਹਾਡੇ ਘਰ ਨੂੰ ਚਾਰ ਚੰਨ ਲੱਗ ਜਾਣਗੇ, ਤੁਹਾਡੇ ਘਰ ਦੇ ਵਿੱਚ ਬਰਕਤ ਹੋਣੀ ਸ਼ੁਰੂ ਹੋ ਜਾਊਗੀ। ਬਰਕਤ ਤਾਂ ਤੁਹਾਡੇ ਆਪਣੇ ਸੁਭਾਅ ਦੇ ਕਰਕੇ, ਤੁਹਾਡੇ ਘਰ ਦੀ ਫੈਮਿਲੀ ਦਾ ਜੋ ਸਾਰੇ ਰਲ ਮਿਲ ਕੇ ਰਹਿਣਗੇ, ਪਿਆਰ ਮੁਹੱਬਤ ਹੋਵੇਗੀ, ਗੁੱਸਾ ਨਹੀਂ ਹੋਵੇਗਾ, ਹਰ ਇੱਕ ਚੀਜ਼ ਨੂੰ ਸਮਝੋਗੇ, ਲੜਾਈ ਝਗੜਾ ਨਹੀਂ ਹੋਵੇਗਾ, ਕੋਈ ਘਰ ਦੇ ਵਿੱਚ ਅਜਿਹੀਆਂ ਚੀਜ਼ਾਂ ਨਹੀਂ ਹੋਣਗੀਆਂ ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਕਲੇਸ਼ ਹੋਣਗੇ। ਤਾਂ ਜੇਕਰ ਇਹਨਾਂ ਚੀਜ਼ਾਂ ਤੋਂ ਤੁਹਾਡੇ ਘਰ ਦੇ ਵਿੱਚ ਦੂਰ ਹੀ ਹੈ ਤਾਂ ਤੁਹਾਡੇ ਘਰ ਦੇ ਵਿੱਚ ਬਰਕਤ ਹੀ ਬਰਕਤ ਹੈ। ਜੇਕਰ ਤੁਸੀਂ ਹੀ ਮਾੜੇ ਕੰਮਾਂ ਪਿੱਛੇ ਪਏ ਹੋਏ ਹੋ, ਮਾੜੇ ਕੰਮਾਂ ਕਰਕੇ ਹੀ ਜਿਹੜੇ ਕਿ ਘਰ ਦਾ ਜਿਹੜਾ ਸਾਰੀ ਸ਼ਾਂਤੀ ਆ ਉਹ ਭੰਗ ਹੋ ਜਾਂਦੀ ਆ, ਤਾਂ ਇਹਨਾਂ ਪਖੰਡੀਆਂ ਦੇ ਕੋਲ ਕੁਝ ਨਹੀਂ ਹੁੰਦਾ ਵੀ ਤੁਹਾਡੇ ਘਰ ਦੇ ਵਿੱਚ ਆ ਕੇ ਇਹਨਾਂ ਨੇ ਪਾਠ ਪੂਜਾ ਕੀਤੀ ਤਾਂ ਤੁਹਾਡੇ ਘਰ 'ਚ ਤਰੱਕੀ ਹੋਊਗੀ, ਤੁਹਾਡੀ ਦੁਕਾਨ ਚੱਲਣ ਲੱਗ ਪਊਗੀ। ਤੁਹਾਡੀ ਦੁਕਾਨ, ਤੁਹਾਡਾ ਕਾਰੋਬਾਰ ਤੁਹਾਡੇ ਤੇ ਡਿਪੈਂਡ ਕਰਦਾ, ਨਾ ਕਿ ਇਹਨਾਂ ਪਖੰਡੀਆਂ ਦੇ। ਜੇਕਰ ਇਹਨਾਂ ਦੇ ਆਉਣ ਦੇ ਨਾਲ ਇਹਨਾਂ ਦੇ ਘਰੇ, ਇਹਨਾਂ ਨੂੰ ਘਰ ਬੁਲਾਉਣ ਤੇ ਤੁਹਾਡੇ ਕੰਮਕਾਰ ਰਾਸ ਆਉਂਦੇ ਹੋਣਗੇ ਤਾਂ ਫਿਰ ਲੋਕਾਂ ਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ। ਇਹਨਾਂ ਪਖੰਡੀਆਂ ਦਾ ਇੱਕ ਗੇੜਾ ਮਰਵਾ ਲਿਆ ਕਰਨਗੇ, ਕਹਿਣਗੇ ਚਲੋ ਕੰਮ ਹੋ ਜਾਣਗੇ, ਪੈਸੇ ਆਉਣ ਲੱਗ ਜਾਣਗੇ। ਅਜਿਹਾ ਕੁਝ ਨਹੀਂ ਹੁੰਦਾ। ਇਹ ਤਾਂ ਆਪ ਪੈਸਿਆਂ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਨੇ ਤੇ ਕ- ਆਪਣੇ ਡੇਰਿਆਂ ਦੇ ਵਿੱਚ ਚੌਂਕੇ ਲਾਉਂਦੇ ਨੇ। ਇਹ ਵੀ ਤਾਂ ਪੈਸੇ ਕਰਕੇ ਕਰ ਰਹੇ ਨੇ, ਹੋਰ ਕੀ ਲੋਕਾਂ ਦਾ ਭਲਾ ਕਰ ਰਹੇ ਨੇ? ਕਦੇ ਦੇਖਿਆ ਵੀ ਕਿਹਾ ਹੋਣਾ ਵੀ ਹਾਂ ਤੂੰ ਕੁਛ ਨਾ ਦੇ ਕੇ ਜਾਈਂ, ਕਹਿ ਦਿੰਦੇ ਨੇ ਤੇਰਾ ਕੰਮ ਹੋ ਜਾਊਗਾ, ਤੂੰ ਮਾਤਾ ਦੇ ਨਾਂ ਤੇ ਕੜਾਹੀ ਦੇ ਕੇ ਜਾਈਂ। ਹੁਣ ਇਹ ਸੂਟ ਮਾਤਾ ਥੋੜ੍ਹੀ ਪਾਉਂਦੀ ਆ, ਪਾਉਂਦੇ ਤਾਂ ਇਹੀ ਲੋਕ ਨੇ। ਤੇ ਜਿਹੜਾ ਫਲ ਫਰੂਟ ਆ ਉਹ ਮਾਤਾ ਥੋੜ੍ਹੀ ਖਾਂਦੀ ਆ, ਉਹ ਵੀ ਤਾਂ ਇਹੀ ਖਾਂਦੇ ਨੇ। ਜਿਹੜਾ ਤੁਸੀਂ ਪੈਸਾ ਚੜਾ ਕੇ ਜਾਂਦੇ ਹੋ ਉਹ ਮਾਤਾ ਥੋੜ੍ਹੀ ਖਾਂਦੀ ਆ, ਜਿਹਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹੀਆਂ ਹੁੰਦੀਆਂ ਨੇ, ਉਹ ਵੀ ਤਾਂ ਇਹ ਆਪਣੇ ਘਰਾਂ ਦੇ ਵਿੱਚ ਵਰਤਦੇ ਨੇ, ਲਗਜ਼ਰੀ ਗੱਡੀਆਂ ਲੈਂਦੇ ਨੇ, ਚੰਗੀ ਕੋਠੀ ਪਾਉਂਦੇ ਨੇ। ਤਾਂ ਫਿਰ ਤੁਸੀਂ ਇਸ ਗੱਲ ਨੂੰ ਕਦੋਂ ਸਮਝੋਗੇ? ਤਾਂ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।